हेलो गाइस, जय श्री कृष्णा। Welcome back to our YouTube channel. आज की ਨਵੀਂ ਨਵੀਂ चीज़ें, है ना?
ਹਾਂ, ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣ ਠੀਕ ਹੋ? ਵਧੀਆ, ਉਮੀਦ ਕਰਦੇ ਤੁਸੀਂ ਵੀ ਠੀਕ ਹੋਵੋਗੇ। ਬਾਕੀ ਆਪਾਂ ਵੀ ਬਹੁਤ ਵਧੀਆ। ਬਾਕੀ ਤਿਉਹਾਰ ਸ਼ੁਰੂ ਹੋ ਗਏ ਆ। ਕਹਿੰਦੇ ਨਹੀਂ ਹੈਗੇ, ਇੱਕ ਕਹਾਵਤ ਹੈ, ਪੁਰਾਣੇ ਜ਼ਮਾਨੇ ਦੇ ਵਿੱਚ ਆਪਣੇ ਸਾਰੇ ਕਹਿੰਦੇ ਹੁੰਦੇ ਸੀ, ਕਹਿੰਦੇ ਨਹੀਂ, ਕਹਿੰਦੇ ਇੱਕ ਮੁੰਡੇ ਦਾ ਵਿਆਹ ਰੱਖਿਆ ਜਾਂਦਾ, ਇੱਕ ਕੁੜੀ ਦਾ ਵਿਆਹ ਰੱਖਿਆ ਜਾਂਦਾ ਆਪਣੇ ਘਰ ਦੇ ਵਿੱਚ, ਭਾਵੇਂ ਮੁੰਡਾ ਭਾਵੇਂ ਕੁੜੀ। ਕਹਿੰਦੇ ਨਹੀਂ, ਝੋਟਾ ਸਿਰ ਤੇ ਪੈਰ ਰੱਖ ਕੇ ਆਂਦਾ ਹੈ। ਤੇ ਉਹੀ ਕੰਮ ਹੈ, ਤਿਉਹਾਰਾਂ ਦਾ ਵੀ ਇਹੀ ਕੰਮ ਹੈ। ਮੈਂ ਇਹੀ ਕਹਿੰਦੀ ਹਾਂ ਕਿ ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ ਦੇ ਵਿੱਚ ਰਾਜੀ ਬਾਜੀ ਰਹਿਣ, ਸਭ ਤੇ ਤਿਉਹਾਰ ਬਾਰ ਸੋਹਣੇ ਸੋਹਣੇ ਦਿਨ ਤਿਉਹਾਰ ਆਣ ਸਾਰੇ ਲਈ। ਇੱਕ ਨਾ ਸਵੇਰੇ ਉੱਠ ਕੇ ਸਰਬੱਤ ਦਾ ਭਲਾ ਮੰਗਿਆ ਕਰੋ। ਆਪਾਂ ਵੀ ਮੰਗਦੇ ਹਾਂ ਜੀ, ਸਭ ਦਾ ਮੰਗਦੇ ਹਾਂ। ਤੇ ਪਰ ਹੁਣ ਸਰਬੱਤ ਦਾ ਭਲਾ ਮੰਗਣ ਦੇ ਨਾਲ ਨਾਲ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਸੋਹਣੇ ਸੋਹਣੇ ਸੂਟ ਦਿਖਾਉਂਦੇ ਆ। ਇੰਨੇ ਸੋਹਣੇ ਸੂਟ।
ये मासी का है ना?
ਇਹ ਮੇਰੀ ਭੈਣ ਦਾ ਸੂਟ ਹੈ, ਚੰਡੀਗੜ੍ਹ ਮੇਰੀ ਭੈਣ ਰਹਿੰਦੀ ਹੈ। ਚੰਡੀਗੜ੍ਹ ਦੇ ਨਾ ਵਿੱਚੋਂ ਵਿੱਚ ਆ, ਮੋਹਾਲੀ ਦੇ ਗੋਲ ਚੱਕਰ ਦੇ ਉੱਪਰ। ਪਹਿਲਾਂ ਤਾਂ ਕਿਸੇ ਸਮੇਂ ਦੇ ਵਿੱਚ ਪਿੰਡ ਸੀ, ਪਰ ਹੁਣ ਪਿੰਡ ਨਹੀਂ ਹੈਗਾ, ਹੁਣ ਉਹ ਚੰਡੀਗੜ੍ਹ ਨੂੰ ਵੀ ਛੱਡ ਗਿਆ। ਉਹਨਾਂ ਕੋਲ ਭੇਜਣੇ ਆ। ਤੁਸੀਂ ਮੰਨੋਗੇ ਨਹੀਂ ਜੀ, ਇਸ ਵਾਰ ਤਾਂ ਇੰਨੇ ਕੁ ਜ਼ਿਆਦਾ ਵਧੀਆ ਪ੍ਰਾਈਜ਼ ਕੰਪਨੀ ਨੇ ਦਿੱਤੇ, ਦੇਖਿਓ ਕਿੰਨਾ।
इसकी चुन्नी फिसलने वाली है।
ਹਾਂ, ਔਰਗੈਂਜਾ ਮੰਗਵਾ ਤੁਹਾਨੂੰ ਚਾਹੀਏ ਤਾਂ ਫਿਰ ਇੰਨਾ ਪਤਾ ਨਹੀਂ ਪਾ ਲੈਣੀ ਨਹੀਂ, ਫਿਰ ਇਹ ਥੋੜਾ।
आपने दिलाया आज तक? आप लेने ही नहीं दुनिया, आप बोल रहे हो।
ਕੋਈ ਨਹੀਂ, ਤੇ ਜਦੋਂ YouTube ਦੇ ਪੈਸੇ ਆਉਣ ਲੱਗ ਗਏ ਨਾ ਫਿਰ।
10 साल से ही सुन रही हूँ।
ਲਓ ਜੀ, ਦੇਖਿਓ ਕਿੰਨਾ ਸੋਹਣਾ ਸੂਟ ਹੈ। ਇਹ ਬਹੁਤ ਸੋਹਣਾ ਪਿੰਕ ਕਲਰ ਹੈ, ਇਹ ਬੇਬੀ ਪਿੰਕ ਕਲਰ ਹੈ। ਸਾਰੇ ਸੂਟ ਦੇ ਵਿੱਚ ਦੇਖੋ ਕਿੰਨੀ ਪਿਆਰੀ ਬੁੱਟੀ ਹੈ ਤੇ ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਸੋਹਣਾ। ਇਹਦਾ ਪ੍ਰਾਈਸ ਹੈਗਾ ਜੀ 1800 ਰੁਪਏ। ਬਹੁਤ ਸੋਹਣਾ, ਸਾਰੇ ਦੁਪੱਟੇ ਦੇ ਵਿੱਚ ਇਦਾਂ ਜਾਲ ਹੈ। ਬਾਕੀ ਇੱਕ ਨਾ ਬਹੁਤ ਸਾਰੀਆਂ ਭੈਣਾਂ ਦਾ ਨਾ ਸੋਫੇ ਕਵਰ ਦਾ ਤੇ ਗੱਦੇ ਕਵਰ ਦਾ ਬਹੁਤ ਜ਼ਿਆਦਾ ਆਰਡਰ ਆਇਆ ਪਿਆ। ਹੁਣ ਉੱਥੇ ਸਵੇਰੇ ਬੁਲਾਇਆ ਉਹਨਾਂ ਨੇ, ਕਿਉਂਕਿ ਅੱਜ ਕੁ ਨਾ ਇੰਨਾ ਜ਼ਿਆਦਾ ਰਸ਼ ਸੀਗਾ, ਪਰ ਹੁਣ ਦਿਨ ਪਰ ਦਿਨ ਰਸ਼ ਬਹੁਤ ਜ਼ਿਆਦਾ ਇਦਾਂ ਹੀ ਰਹੇਗਾ। ਪਰ ਜਿਨ੍ਹਾਂ ਜਿਨ੍ਹਾਂ ਦੇ ਭੈਣਾਂ ਦੇ ਨਾ ਮੈਨੂੰ ਆਏ ਹੋਏ ਨਾ ਮੈਸੇਜ, ਪਲੀਜ਼ ਤੁਸੀਂ ਤੁਹਾਡੇ ਘਰ ਨਾ ਦੀਵਾਲੀ ਤੋਂ ਪਹਿਲਾਂ ਕਿਤੇ 10-12 ਦਿਨ ਪਹਿਲਾਂ ਪਹੁੰਚਦੇ ਕਰ ਦਾਂਗੇ ਆਪਾਂ, ਫਿਕਰ ਨਾ ਕਰੋ। ਕੱਲ ਮੈਂ ਸਾਰੀਆਂ ਚੀਜ਼ਾਂ ਦਿਖਾਉਂਗੀ, ਕੱਲ ਮੈਂ ਸਵੇਰੇ ਹੀ ਨਿਕਲ ਜੂੰਗੀ। ਸਵੇਰੇ ਜਾ ਕੇ ਇੱਕ ਨਾ ਤੁਹਾਨੂੰ ਜਿਹੜਾ ਜਿਹੜਾ ਸਮਾਨ ਸਭ ਸਾਰੀਆਂ ਭੈਣਾਂ ਦੇ ਆਰਡਰ ਹੈ, ਸਾਰਿਆਂ ਦੇ ਪੂਰੇ ਕਰਕੇ ਪਾਰਸਲ ਤੇ ਲਗਾ ਦੇਣੇ। ਮੈਨੂੰ ਤੁਹਾਡੇ ਸਾਰਿਆਂ ਨਾਲੋਂ ਵੱਧ ਫਿਕਰ ਹੈ, ਠੀਕ ਹੈ ਜੀ। ਤੇ ਹੁਣ ਤੁਸੀਂ ਪਹਿਲਾਂ ਸੂਟ ਦੇਖੋ, ਕਿੰਨਾ ਸੋਹਣਾ ਸੂਟ ਹੈ। ਤੇ ਆਹ ਤਾਂ ਹੈਗਾ ਜੀ ਦੁਪੱਟਾ, 2.5 ਮੀਟਰ ਦਾ ਦੁਪੱਟਾ, ਖੁੱਲਾ ਚੌੜਾ ਦੁਪੱਟਾ ਹੈ। ਸਾਰੀ ਦੁਪੱਟੇ ਦੇ ਵਿੱਚ ਬਹੁਤ ਸੋਹਣੀ ਛੋਟੀ ਬੁੱਟੀ ਹੈ। ਪੁੱਤ, ਕੁੰਡੀ ਲਗਾ ਲੈ ਕੁੰਡੀ, ਮੱਛਰ ਆ ਰਹੇ ਆ। ਦੁਪੱਟਾ ਬਹੁਤ ਸੋਹਣਾ। ਤੇ ਆਹ ਆ ਗਈ ਜੀ ਇਸ ਦੀ ਸ਼ਰਟ। ਸ਼ਰਟ ਦੇ ਵਿੱਚ ਵੀ ਸਾਰੇ ਦੇ ਵਿੱਚ ਇਹ ਹੈਗੇ ਜੀ ਬਾਟਮ 2.5 ਮੀਟਰ ਦੀ, ਸੇਮ ਟੂ ਸੇਮ ਹੈ। ਜਿਹੋ ਜਿਹਾ ਸਲਵਾਰ ਦਾ, ਸ਼ਰਟ ਦੀ ਫੈਬਰਿਕ ਆ, ਉਹੀ ਸਲਵਾਰ ਦੀ ਫੈਬਰਿਕ ਹੈ। ਬਹੁਤ ਸੋਹਣੇ ਸੂਟ ਹੈ। ਔਰ ਕੰਪਨੀ ਨੇ ਉਹਨੇ ਨਾ ਝੱਟੋ ਝੱਟ ਲੈ ਲਿਆ, ਕਹਿੰਦੀ ਤੂੰ ਇੱਕ ਹੋਰ ਦਾ ਆਰਡਰ ਦੇਤਾ ਔਰ ਸਾਰੇ ਅੱਗੇ ਪਿੱਛੇ ਦੇਖੋ ਤੁਸੀਂ, ਇਸ ਵਾਰ ਤਾਂ ਕੰਪਨੀ ਨੇ ਕਮਾਲ ਹੀ ਕਰਤੀ ਹੈ।
ਇੱਥੇ ਥੋੜਾ ਜਿਹਾ ਨਾ ਉਹ ਨਿਕਲਿਆ ਹੋਇਆ ਇਹ ਪਿੱਛੇ ਆ, ਐ ਨਹੀਂ ਹੈਗਾ ਵੀ ਅੱਗੇ ਅੱਗੇ ਆ ਵਰਕ, ਪਿੱਛੇ ਵੀ ਬੈਕ ਤੇ ਵੀ ਸਾਰੇ ਕਿਤੇ ਆ।
ये चुभता है।
ਉਹ ਤਾਂ ਫਿਰ ਬੇਟੇ ਲਾਈਨਿੰਗ ਲੱਗੇਗੀ ਨਾ, ਲਾਈਨਿੰਗ ਵਾਲਾ ਲਾਈਨਿੰਗ ਹੈ ਲੱਗੇਗੀ ਸੂਟ ਦੇ ਨੀਚੇ ਲਾਈਨਿੰਗ, ਪਰ ਹੈ ਸਾਰੇ ਦੇ ਵਿੱਚ। ਅਗਰ ਕਿਸੇ ਨੇ ਜੀ ਅਲੱਗ ਤੋਂ ਨਾ ਸੇਮ ਐਵੇਂ ਦਾ ਉਹ ਲੈ ਕੇ ਨਾ ਆਪਣਾ ਕਰੇਪ ਦਾ ਲੈ ਲਓ ਜੇ ਕਿਸੇ ਨੇ, 1800 ਰੁਪਏ ਦੇ ਵਿੱਚ ਕੋਈ ਮਾੜਾ ਨਹੀਂ ਹੈਗਾ, ਬਹੁਤ ਪਿਆਰਾ। ਮੈਂ ਤਾਂ ਆਪ ਪਹਿਲਾਂ ਮੈਨੂੰ ਐਵੇਂ ਲੱਗਿਆ, ਮੈਂ ਕਿਹਾ ਪਤਾ ਨਹੀਂ ਕਿਵੇਂ ਦਾ ਹੋਏਗਾ, ਜਦੋਂ ਤੱਕ ਆਪਾਂ ਹੱਥ ਦੇ ਵਿੱਚ ਲਿਆ ਕੇ ਨਾ ਦੇਖੀਏ। ਪਰ ਨਾ ਬੇਟੇ ਨਹੀਂ, ਪਰ ਨਾ ਮੈਨੂੰ ਬਹੁਤ ਸੋਹਣਾ ਲੱਗਿਆ। ਮੈਂ ਕਿਹਾ ਵੀ 1800 ਰੁਪਏ ਲੱਗਿਆ ਕਿ ਨਾ ਵਾਕਈ ਹੈਗਾ ਵੀ ਹਾਂ ਜਾਇਜ਼ ਹੈ, ਬਹੁਤ ਵਧੀਆ। ਆ ਲਓ ਜੀ, ਆ ਭੈਣ ਦਾ ਹੋ ਗਿਆ ਤੇ ਇੱਕ ਮੇਰੀ ਭੈਣ ਦਾ ਸੂਟ ਆ ਹੋ ਗਿਆ ਜੀ। ਬਾਕੀ ਸਾਰੀਆਂ ਤੁਸੀਂ ਮੇਰੀ ਭੈਣਾਂ ਹੋ ਆ ਜੀ, ਜਿੱਦਾਂ ਮੈਨੂੰ ਉਹ ਆ ਉਦਾਂ ਹੀ ਮੈਨੂੰ ਤੁਸੀਂ ਹੋ। ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਮੈਂ ਸਭ ਨਾਲ ਦੁੱਖ ਸਾਂਝਾ ਕਰਦੀ ਹਾਂ, ਥੋੜੇ ਦੁੱਖ ਉਹਨਾਂ ਦੇ ਸੁਣਦੀ ਹਾਂ, ਥੋੜੇ ਆਪਣੇ ਸੁਣਾਉਂਦੀ ਹਾਂ, ਵਧੀਆ ਲੱਗਦਾ। ਤੇ ਮੈਂ ਬਹੁਤ ਕਿਸਮਤ ਵਾਲੀ ਹਾਂ ਕਿ ਮੈਨੂੰ ਇੰਨੀਆਂ ਸਾਰੀਆਂ ਭੈਣਾਂ ਮਿਲੀਆਂ, ਇੰਨੀਆਂ ਸਾਰੀਆਂ ਭੈਣਾਂ ਮਿਲੀਆਂ। ਵਾਕਈ ਕਿਤੇ ਕਰਮ ਕਰੇ ਹੋਣੇ ਭੈਣਾਂ ਵਾਸਤੇ ਤਾਂ ਮੰਨੇ ਜਿਹੜੀਆਂ ਇੰਨੀਆਂ ਸਾਰੀਆਂ ਭੈਣਾਂ ਮਿਲੀਆਂ। ਤੇ
को एक भी नहीं मिला।
ਤੂੰ ਇੱਕੋ ਠੀਕ ਹੈ।
क्यों?
ਤੇ ਆਹ ਦੇਖੋ ਜੀ, ਇਹਦਾ ਆਹ ਸੂਟ ਹੈ, ਇਹਦੇ ਨਾਲ ਆਪਾਂ ਸਾਰੇ ਕਲਰ ਲਗਾ ਦਾਂਗੇ। YouTube video ਦੇ ਵਿੱਚ ਨਾ ਆਪਾਂ ਸਾਰੇ ਕਲਰ ਲਗਾ ਦਾਂਗੇ। ਇਹ ਨਾ ਮੈंने ਪਾਏ ਸੀਗੇ, ਇਹ ਬਲੋਕ ਪੇਂਟਿੰਗ ਵਾਲੇ ਸੂਟ ਨਹੀਂ, ਸੌਰੀ, ਇਹਦੇ ਹਾਈਲਾਈਟ ਵੀ ਕਰਵਾ ਸਕਦੇ ਆ, ਪਰ ਉਹ ਕਹਿੰਦੇ ਮੈਂ ਹਾਈਲਾਈਟ ਨਹੀਂ ਕਰਵਾਉਣਾ ਹੈਗਾ, ਤੁਸੀਂ ਮੈਨੂੰ।
मासी का ये भी
ਹਾਂ, ਇਹ ਮਾਸੀ ਦਾ ਬਹੁਤ ਸੋਹਣਾ ਸੂਟ ਹੈ, ਉਹਨੂੰ ਇੰਨਾ ਪਸੰਦ ਆਇਆ। ਫਿਰ ਕਹਿੰਦੀ ਥੋੜਾ ਜਿਹਾ ਇਹ ਥੋੜਾ ਕੋਸਟਲੀ ਹੈ ਜੀ, ਤੇ ਹਜੇ ਨਾ ਇਹਦਾ ਇਕੱਠਾ ਹੀ।
मसलिन की इसकी सलवार है।
ਹਾਂ, ਇਹ ਤਾਂ ਬਨਾਰਸੀ ਹੈ ਜੀ, ਇਹ ਬਨਾਰਸੀ ਦੀ ਸ਼ਰਟ ਹੈ, ਪਿਓਰ ਬਨਾਰਸੀ ਹੈ। ਜਿਹੜਾ ਇਹ ਵਾਲਾ ਬਨਾਰਸੀ ਹੈ ਨਾ, ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਇੱਕ ਬਨਾਰਸੀ ਹੁੰਦਾ, ਉਹਦੀ ਫਿਟਿੰਗ ਨਾ ਆਪਣੀ ਬ੍ਰੈਸਟ ਤੋਂ ਬਿਲਕੁਲ ਵੀ ਸੋਹਣੀ ਨਹੀਂ ਆਉਂਦੀ ਹੈਗੀ, ਉਹ ਥੋੜੀ ਖੜਮੀ ਖੜਮੀ ਜੀ ਰਹਿੰਦੀ ਹੈ ਫਿਟਿੰਗ, ਕਿਉਂਕਿ ਕੱਪੜਾ ਬੜਾ ਫਲਾਵਟ, ਉਹ ਕੱਪੜਾ ਨਾ ਬੜੀ ਫਲਾਵਟ ਜੀ ਵਾਲਾ ਰਹਿੰਦਾ ਹੈ। ਤਬੀਅਤ ਨਾ ਮੇਰੀ ਦੋ ਤਿੰਨ ਦਿਨ।
मम्मी आपके गले में खराश हो रही है, गला दुख सर है?
ਨਹੀਂ। ਨਾ, ਗਲਾ ਵੀ ਨਹੀਂ ਦੁਖ ਰਿਹਾ, ਖਾਂਸੀ ਹੈ।
अच्छा,
ਤੇ ਆ ਨਾ ਇੰਨੀ ਨਾਰਮਲ ਵਾਲੀ ਸੌਫਟ ਵਾਲੀ ਬਨਾਰਸੀ ਹੈ, ਬਹੁਤ ਸੋਹਣਾ ਕੱਪੜਾ ਹੈ। ਤੇ ਇਹਦੇ ਚ ਆਪਣੇ ਕੋਲ ਪੰਜ ਕਲਰ ਆਏ ਆ, ਮੈਂ ਪੰਜ ਦੇ ਪੰਜ ਕਲਰ ਨਾ ਵੀਡੀਓ ਦੇ ਵਿੱਚ ਲਗਾ ਦੂੰਗੀ।
ये आपके सूट है?
ਹਾਂ, ਤੇ ਆ ਹੈਗਾ ਜੀ ਮੇਰੀ ਆਹ ਸਲਵਾਰ ਦਾ ਕੱਪੜਾ, ਇਹ ਮੈਂ 2.5 ਮੀਟਰ ਫਿਰ ਉਹਦੀ ਸਲਵਾਰ ਦਾ ਕੱਪੜਾ ਲਿਆਈ। ਮੇਰੀ ਭੈਣ ਨਾ ਸਲਵਾਰ ਸੂਟ ਹੀ ਪਾ ਕੇ ਖੁਸ਼ ਹੈ, ਉਹ ਨਾ ਇਹ ਪਲਾਜੋ ਪਲੂਜੋ ਬਿਲਕੁਲ ਨਹੀਂ ਪਾਉਂਦੀ। ਉਹਨੇ ਅੱਜ ਤੱਕ ਕਦੀ ਪਲਾਜੋ ਪਲੂਜੋ ਨਹੀਂ ਪਾਇਆ ਹੈਗਾ, ਨਾ ਉਹਨੇ ਮਤਲਬ ਕਿ ਰੇਪ ਪਜਾਮੀ ਕਦੀ ਪਾਈ ਆ, ਨਾ ਕੋਈ ਪੈਂਟ, ਨਾ ਕੋਈ ਉਹ, ਸਿਰਫ ਓਨਲੀ ਖਾਲੀ ਸਲਵਾਰ। ਉਹ ਕਹਿੰਦੀ ਮੈਂ ਪੂਰੀ ਕੰਫਰਟੇਬਲ ਸਲਵਾਰ ਦੇ ਵਿੱਚ ਆ, ਮੈਨੂੰ ਉਹੀ ਚੀਜ਼ ਜੱਚਦੀ ਹੈ, ਮੈਂ ਉਹੀ ਸਵਾਉਂਗੀ, ਤੂੰ ਬਸ ਮੈਨੂੰ ਸਲਵਾਰ ਦਾ ਹੀ ਕੱਪੜਾ ਭੇਜੀ। ਅੱਜ ਕੱਲ੍ਹ ਸਟੇਟ ਸਲਵਾਰਾਂ ਦਾ ਚੱਲ ਰਿਹਾ ਬਹੁਤ ਜ਼ਿਆਦਾ ਟ੍ਰੈਂਡ, ਤੇ ਉਹਨੇ ਸਟੇਟ ਸਲਵਾਰ ਬਣਵਾਉਣੀ ਹੈ।
फर्शी।
ਨਹੀਂ ਨਹੀਂ, ਫਰਸ਼ੀ ਵੀ ਨਹੀਂ ਪਾਉਂਦੀ ਹੈਗੀ ਉਹ, ਉਹ ਕਹਿੰਦੀ ਮੈਂ ਸਿੰਪਲ। ਤੇ ਆਪਾਂ ਨੇ ਨਾ ਇਹਦੇ ਨਾਲ ਨਾ ਇਹ ਲਏ ਆ, ਕਿੱਧਰ ਗਏ ਉਹ, ਕਿੱਥੇ ਗਏ?
ਵਿਨੀ ਸ਼ਿਫੋਨ ਦੇ ਦੁਪੱਟੇ, ਉਂਝ ਇਹਦੇ ਨਾਲ ਕਮਲ ਦਾ ਦੁਪੱਟਾ ਚੱਲਦਾ, ਕਿਉਂਕਿ ਮਹਿੰਗਾ ਸੂਟ ਹੈ, ਵਧੀਆ ਬਨਾਰਸੀ ਸੂਟ ਹੈ, ਪਰ ਨਾ ਉਹ ਕਹਿੰਦੀ ਵੀ ਮੈਨੂੰ ਨਾ ਵਿੰਨੀ ਸ਼ਿਫੋਨ ਦਾ ਹੀ ਲੈ ਦੀਂ, ਕੋਈ ਗੱਲ ਨਹੀਂ, ਵੀ ਚਲੋ ਹਰ ਇੱਕ ਨੇ ਆਪਣੀ ਆਪਣੀ ਪਾਕਟ ਮਨੀ ਦੇਖਣੀ ਹੈ। ਤੇ ਫਿਰ ਆਪਾਂ ਉਹਦੇ ਲਈ ਵਿੰਨੀ ਸ਼ਿਫੋਨ ਦੇ ਮੈਂ ਪੰਜ ਦੁਪੱਟਿਆਂ ਦਾ ਇਕੱਠਾ ਹੀ ਥਾਨ ਚੱਕ ਲਿਆਈ, 2.5-2.5 ਮੀਟਰ ਦੇ ਆ, ਸਗੋਂ ਅੱਧਾ ਅੱਧਾ ਮੀਟਰ ਹੁਣ ਮੈਨੂੰ ਥੋੜ੍ਹਾ ਥੋੜ੍ਹਾ ਕਟਵਾਉਣਾ ਪਊਗਾ, ਕਿਉਂਕਿ 2.25 ਮੀਟਰ ਹਾਈਟ ਦੇ ਮੁਤਾਬਕ ਹੀ ਦੁਪੱਟਾ ਸੋਹਣਾ ਲੱਗਦਾ। ਜਿੰਨੀ ਕੁ ਹਾਈਟ ਕਿਸੇ ਭੈਣ ਦੀ ਹੋਏਗੀ, ਭੈਣਾਂ ਲੰਬੀਆਂ ਹੋਣਗੀਆਂ, ਥੋੜ੍ਹੀਆਂ ਹੈਲਦੀ ਵੀ ਹੋਣਗੀਆਂ, ਉਹਨਾਂ ਦੇ 2.5 ਮੀਟਰ ਦਾ ਦੁਪੱਟਾ ਚੱਲਦਾ। ਜਿਵੇਂ ਕਿ ਮੇਰੇ ਵਰਗੀ ਥੋੜ੍ਹੀ ਮੱਧਰੀ ਹੈ ਤਾਂ ਆਪਾਂ ਨੂੰ 2.25 ਮੀਟਰ ਠੀਕ ਹੈ। ਅਮਰੀਕਾ ਦੇ ਵਿੱਚ ਰਹਿੰਦੇ ਆ, ਬਹੁਤ ਬਹੁਤ ਹੀ ਪਿਆਰੇ ਹਰਮਨ ਜੀ, ਬਹੁਤ ਮਿੱਠੀ ਜਿਹੀ ਆਵਾਜ਼ ਹੈ, ਬੜੀ ਸੋਹਣੀ ਜਿਹੀ ਆਵਾਜ਼ ਹੈ ਉਹਨਾਂ ਦੀਦੀ ਦੀ। ਤੇ ਉਹ ਬਹੁਤ ਸੋਹਣਾ ਜਦੋਂ ਬੋਲਦੇ ਨਾ ਵੌਇਸ ਮੈਸੇਜ, ਮੇਰੀ ਬੇਟੀ ਬਹੁਤ ਹੱਸਦੇ, ਕਹਿੰਦੀ ਮੰਮੀ ਕਿੰਨੀ ਮਿੱਠੀ ਮਿੱਠੀ ਆਵਾਜ਼ ਹੈ ਨਾ ਦੀਦੀ ਉਹਨਾਂ ਦੀ, ਆਂਟੀ ਉਹਨਾਂ ਦੀ, ਬੇਟੀ ਆਂਟੀ ਕਹਿੰਦੇ ਆ। ਤੇ ਇਹ ਉਹਨਾਂ ਦੇ ਸੂਟ ਹੈ, ਵਾਕਈ ਉਹਨਾਂ ਦੇ ਸੂਟਾਂ ਦੇ ਵੀ ਰੰਗ ਵਾਕਈ ਸੱਚੀ ਉਹਨਾਂ ਨੇ ਤਾਂ ਐ ਚੁਣ ਕੇ ਛਾਂਟ ਕੇ ਲੈ ਲਏ ਫੋਟੋ ਦੇ ਵਿੱਚ ਹੀ, ਜਿਵੇਂ ਕਿ ਨਾ ਉਹਨਾਂ ਨੇ ਕੋਲ ਆ ਕੇ ਕੱਪੜਾ ਖਰੀਦਿਆ ਹੋਵੇ। ਬਹੁਤ ਸੋਹਣੇ ਸੂਟ ਹੈ ਬਹੁਤ। ਇਹ ਕਲਰ ਨਾ ਮੇਰੀ ਭੈਣ ਨੂੰ ਪਸੰਦ ਆਇਆ ਸੀ, ਪਰ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਇਹ ਉਹਨਾਂ ਨੇ ਲੈ ਲਿਆ, ਵੀ ਤੂੰ ਪਿੰਕ ਵਾਲਾ ਲੈ ਲੈ। ਮੈਂ ਕਿਹਾ ਵੀ ਉਹ ਮੇਰੀ ਭੈਣ ਦਾ ਰੰਗ ਨਾ ਬਹੁਤ ਗੋਰਾ।
वो मासी मेरी मम्मी की हर बात मानती है, हर।
ਹਾਂ, ਮੇਰੀਆਂ ਭੈਣਾਂ ਨਾ ਮੇਰੀ ਹਰ ਗੱਲ ਮੰਨਦੀਆਂ ਜੀ, ਉਹ ਜੋ ਮੈਂ ਕਹਿ ਦੂੰਗੀ ਨਾ ਉਹਨਾਂ ਨੇ ਉਹੀ ਲੈਣਾ। ਆ ਜਿਹੜਾ ਮੈਂ ਪਿੰਕ ਕਲਰ ਤੁਹਾਨੂੰ ਦਿਖਾਇਆ ਨਾ, ਉਹਦੇ ਨਾਲ ਦਾ ਹੀ ਹੈ ਸੇਮ ਜੀ। ਕਲਰ ਦੇਖੋ ਤੁਸੀਂ, 1800 ਰੁਪਏ ਦੇ ਵਿੱਚ ਕੋਈ ਮਾੜਾ ਨਹੀਂ ਹੈਗਾ। ਬਹੁਤ ਸੋਹਣਾ ਸੂਟ ਹੈ ਜੀ, ਦੋ ਭਮਕ ਜੀ ਮਾਰਦਾ।
मुझे तो बहुत सुंदर लग रहा है।
ਬਹੁਤ ਸੋਹਣਾ ਸੂਟ ਹੈ। ਹੁਣ ਉਹਨਾਂ ਕੋਲ ਨਾ ਚਾਰ ਪੰਜ ਕੁ ਕਲਰ ਬਚੇ ਪਏ ਆ, ਸੋਚ ਰਹੀ ਹਾਂ ਇੱਕ ਮੈਂ ਲੈ ਲਵਾਂ ਹਨਾ, ਵੀ ਕਰਵਾ ਚੌਥ ਤੇ ਪਾਉਣ ਵਾਸਤੇ।
मम्मी, मेरे को क्या दिलाओगे?
ਹਾਂ, ਨਾਲੇ ਦੇਖੋ ਜੀ, ਚਲੋ ਪਹਿਲਾਂ ਮੈਂ ਸੋਚ ਰਹੀ ਸੀ ਚੱਲ ਮੈਂ ਕਿਹਾ ਕੋਈ ਹੋਰ ਲੈ ਲੂੰਗੀ, ਪਰ ਚਲੋ
ये दोनों साइड ले सकते हैं।
ਨਹੀਂ ਨਹੀਂ, ਪਰ ਤਾਂ ਬੇਟੇ ਵਰਕ ਤਾਂ ਇੱਕੋ ਸਾਈਡ ਹੀ ਆਏਗਾ।
अब मुझे भी फिसलने वाला दिला देना।
ਤੇ ਇਹਦਾ ਵੀ ਸ਼ਰਟ ਦਾ ਸੇਮ ਉਦਾਂ ਹੀ ਅੱਗੇ ਪਿੱਛੇ ਹੈ, ਠੀਕ ਹੈ ਜੀ। ਤੇ ਇਹ ਆਇਆ ਜੀ, ਇੱਕ ਲਿਆ ਉਹਨਾਂ ਨੇ ਵਾਈਟ ਕਲਰ ਦੇ ਵਿੱਚ। ਪਹਿਲਾਂ ਵਾਈਟ, ਹੁਣ ਫੇਰ ਮੁੜ ਕੇ ਵਾਈਟ ਕਲਰ ਦਾ ਟ੍ਰੈਂਡ ਆ ਗਿਆ ਤੇ ਹਾਂ, ਵਾਈਟ ਕਲਰ ਦਾ ਟ੍ਰੈਂਡ ਆ ਗਿਆ।
ਚਿੱਟੇ ਸੂਟ ਤੇ।
ਤੇ ਆ ਦੇਖੋ ਕਿੰਨਾ ਸੋਹਣਾ ਲੱਗਦਾ।
ऐसी मेरी कुर्ती है ना।
ਹਾਂ, ਮੇਰੀ ਬੇਟੀ ਕੋਲ ਐਵੇਂ ਦੀ ਨਾ ਇੱਕ ਕੁੜਤੀ ਹੈ, ਉਹ ਸਾਢੇ ਛੇ ਸੌ ਰੁਪਏ ਮੀਟਰ।
ये उसके दुपट्टे में काम आ जाएगा, दे दो।
ਹਾਂ, ਬਹੁਤ ਸੋਹਣਾ,
दे दो। दे दो।
ਬਹੁਤ ਪਿਆਰਾ ਸੂਟ ਹੈ ਵੀ, ਬਹੁਤ ਸੋਹਣਾ, ਵਾਈਟ ਕਲਰ ਦੇ ਵਿੱਚ ਸੋਹਣੇ ਲੱਗਦੇ ਆ ਐਵੇਂ ਕਦੀ ਕਦੀ ਲਾਈਟ ਸ਼ੇਡ ਦੇ। ਇਹਦੀ ਸ਼ਰਟ ਦਾ ਵੀ ਸਾਰੇ ਤੇ ਅੱਗੇ ਪਿੱਛੇ ਇਦਾਂ ਹੀ ਵਰਕ ਹੈ ਜੀ, ਠੀਕ ਹੈ। ਤੇ ਹੁਣ ਆਪਣੇ ਕੋਲ ਇੱਕ ਆਇਆ ਜੀ ਕਾਟਨ ਦਾ ਸੂਟ ਦਾ। ਇਹ ਕਾਟਨ ਦਾ ਸੂਟ ਲਿਆਂਦਾ, ਟੀਸਟਾ ਬ੍ਰਾਂਡ ਦਾ ਸੂਟ ਹੈ। ਤੇ ਇਹ ਹੈਗਾ ਆਲ ਓਵਰ ਸੂਟ ਹੈ, ਨਹੀਂ ਪਲੇਨ ਸਲਵਾਰ ਹੈ, ਮੈਂ ਕਿਤੇ ਆਲ ਓਵਰ ਹੈ ਇਹ, ਉਹ ਆਲ ਓਵਰ ਦੂਜਾ ਆਲ ਓਵਰ ਵੀ ਨਹੀਂ ਹੈਗੀ, ਇਹ ਸੈਲਫ ਪ੍ਰਿੰਟ ਵਾਲੀ ਸਲਵਾਰ ਹੈ। ਸਲਵਾਰ ਦੇ ਵਿੱਚ ਵੀ ਸੈਲਫ ਪ੍ਰਿੰਟ ਆਏਗਾ। ਤੇ ਇਹਨੂੰ ਆਪਾਂ ਡਿਜ਼ਾਈਨਿੰਗ ਲੁੱਕ 'ਚ ਵਾਲਾ ਵੀ ਜਿਵੇਂ ਸਟਿਚ ਕਰਵਾਉਣਾ ਹੋਵੇ। 1600 ਰੁਪਏ ਦਾ ਸੂਟ, ਇਹ ਟੀਸਟਾ ਦਾ ਸੂਟ ਹੈ, ਇਹ 1600 ਰੁਪਏ ਦਾ।
ਠੀਕ ਹੈ ਨਾ? ਔਰ ਕੱਪੜਾ ਨਾ ਕਿਤੇ ਨਹੀਂ ਜਾਂਦਾ ਹੈਗਾ ਜੀ, ਜਿਸ ਤਰ੍ਹਾਂ ਮਰਜ਼ੀ ਗਰਮੀਆਂ ਦੇ ਵਿੱਚ ਜਿੱਦਾਂ ਮਰਜ਼ੀ ਹੰਢਾਓ। ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ। ਦੇਖੋ ਜੀ, 150 ਕਹਿ ਦੋ ਜਾਂ ਫਿਰ ਜੋ ਮਰਜ਼ੀ ਕਹਿ ਦੋ, ਚੀਜ਼ ਮਹਿੰਗੀ ਸਸਤੀ ਦੀ ਗੱਲ ਨਹੀਂ ਹੁੰਦੀ, ਚੀਜ਼ ਨਾ ਚੱਲਣ ਵਾਲੀ ਹੋਣੀ ਚਾਹੀਦੀ ਆ। ਕੱਪੜਾ ਬਹੁਤ ਸੋਹਣਾ, ਬਹੁਤ ਪਿਆਰਾ ਕੱਪੜਾ, ਕੋਈ ਇਹਦੇ ਨੀਚੇ ਲਾਈਨਿੰਗ ਦੀ ਜ਼ਰੂਰਤ ਨਹੀਂ, ਕਾਸੇ ਦੀ ਜ਼ਰੂਰਤ ਨਹੀਂ।
मक्खन जैसा कपड़ा है, हाथ में से फिसलता है।
ਹਾਂ, ਬਿਲਕੁਲ ਪਿਓਰ ਮੱਖਣ ਮਲਾਈ ਵਰਗਾ ਕੱਪੜਾ ਹੈ। ਇਹਦੇ ਵਿੱਚੋਂ ਆਪਣੇ ਕੋਲ ਨਾ ਤਿੰਨ ਚਾਰ ਕਲਰ ਹੈਗੇ ਨੇ, ਉਹਦੀ ਮੈਂ ਨੈਕਸਟ ਵੀਡੀਓ ਦੇ ਵਿੱਚ ਪਾਰਟ ਪਾ ਦੂੰਗੀ।
और ये क्या है?
ਇਹ ਤਾਂ ਸਲਵਾਰ ਹੈ, ਇਹ ਨਹੀਂ, ਇਹ ਸਲਵਾਰ ਦਾ ਕੱਪੜਾ ਇਹ ਹੋਰ। ਤੇ ਇਹਦੇ 'ਚ ਨਾ ਆਪਾਂ ਭਾਵੇਂ ਤਾਂ ਐਵੇਂ ਰਾਣੀ ਜਿਹੇ ਕਲਰ ਦੀ ਲੈਸ ਲਗਵਾ ਲਓ, ਲੈਸ ਨਾਲੋਂ ਨਾ ਪਾਈਪਿੰਗ ਸਭ ਨਾਲੋਂ ਵਧੀਆ ਲੱਗਦੀ ਹੈ। ਲੈਸ ਨਾਲੋਂ ਪਾਈਪਿੰਗ ਲਗਵਾ ਲਓ। ਮੈਂ ਮੈਜੈਂਟਾ ਜਿਹੇ ਕਲਰ ਦੀ।
मम्मी, मुझे डर लग रहा है।
ਉਹ ਕਿਹੜਾ ਅੰਦਰ ਹੈਗਾ ਮਿੱਟੀ, ਕੋਈ ਨਹੀਂ। ਤੇ ਆ ਹੈਗੀ ਜੀ ਸੂਟ। ਮੈਨੂੰ ਇਹ ਲੱਗੀ ਖਾਸ ਗੱਲ, ਮੈਨੂੰ ਬਹੁਤ ਵਧੀਆ ਲੱਗੀ, ਜਿਹੜਾ ਪ੍ਰਿੰਟ ਨਾ ਸਾਰੇ ਸੂਟ ਦੇ ਵਿੱਚ ਹੈ, ਉਹ ਸੈਲਫ ਪ੍ਰਿੰਟ ਨਾ ਸਲਵਾਰ ਦੇ ਵਿੱਚ ਹੈ। ਕਿੰਨਾ ਪਿਆਰਾ ਲੱਗਦਾ ਹੈ ਨਾ।
दिखाना, पास से दिखाऊंगी।
ਹਾਂ, ਆ ਦੇਖੋ, ਨੇੜੇ ਤੇ ਦੇਖੋ, ਦਿਖ ਰਿਹਾ ਨਾ?
हाँ
ਹਾਂ, ਕਿੰਨਾ ਪਿਆਰਾ ਲੱਗਦਾ ਇਹ ਆਈਟਮ ਨਾ, ਬਹੁਤ ਸੋਹਣਾ। ਟੀਸਟਾ ਬ੍ਰਾਂਡ ਦਾ ਸੂਟ ਹੈ, ਬਹੁਤ ਪਿਆਰਾ ਸੂਟ ਹੈ ਜੀ। 1600 ਰੁਪਏ ਪ੍ਰਾਈਜ਼ ਹੈ ਜੀ। ਮੈਂ ਸਿਰਫ ਇਹਦੇ ਵਿੱਚੋਂ ਨਾ 50 ਰੁਪਏ ਖੱਟਣੇ ਹੀ ਖੱਟਣੇ। ਮੈਨੂੰ ਨਾ ਜਿਵੇਂ 1550 ਦਾ ਪੈਂਦਾ, ਹਰ ਇੱਕ ਸੂਟ ਚੋਂ ਮੈਂ ਕਹਿ ਕੇ ਖੱਟਦੀ ਹਾਂ। ਮੇਰੀ ਬਹੁਤ ਮਿਹਨਤ ਹੁੰਦੀ ਹੈ ਜੀ। ਵਾਕਈ ਮੈਨੂੰ ਹੁਣ ਲੱਗਦਾ ਵੀ ਵਾਕਈ ਮੇਰੀ ਮਿਹਨਤ ਬਹੁਤ ਹੁੰਦੀ ਹੈ, ਇੰਨੀ ਪਕਾਈ ਹੁੰਦੀ ਹੈ ਬਹੁਤ ਜ਼ਿਆਦਾ, ਤੇ ਉਹ ਬਿਲਕੁਲ ਜਾਇਜ਼ ਹੈ। ਤੇ ਹੁਣ ਨਾ ਆਪਾਂ ਨੇ ਨਾ ਹੁਣ ਇੱਕ ਚੀਜ਼ ਤੁਹਾਨੂੰ ਹੋਰ ਦਿਖਾਣੀ ਹੈ। ਪਹਿਲਾਂ ਮੈਂ ਉਹ ਸੋਚ ਰਹੀ ਸੀ ਦਿਖਾਉਂਗੀ। ਇੱਕ ਤਾਂ ਜੀ ਭੈਣ ਨੂੰ ਭੇਜਣੇ ਆ, ਰੰਗੋਲੀ ਕਲਰ ਲਿਆਂਦੇ ਆ, ਠੀਕ ਹੈ ਜੀ, ਬਹੁਤ ਪਿਆਰੇ ਆ, ਸਾਰੇ ਡਾਰਕ ਕਲਰ ਲਿਆਂਦੇ ਆ, ਰੰਗੋਲੀ ਕਲਰ ਲਿਆਂਦੇ ਆ। ਸਾਈਡ ਤੇ ਹੀ ਰੱਖਾਂ। ਤੇ ਇਹਦੇ ਨਾਲ ਤਾਂ ਆਪਾਂ ਨੇ
मम्मी, यही लेके आना आप भी।
ਹਾਂ, ਲੈ ਕੇ ਆਉਂਗੀ, ਸੋਹਣੇ ਲੱਗਦੇ ਆ।
हाँ।
ਤੇ ਆ ਦੀਵੇ ਆ ਜੀ, ਤੇ ਇਹ ਇੱਕ ਇਹ ਹੈ ਜੀ ਦੀਵੇ, ਇਹ ਮਹਿਰੂਨ ਕਲਰ ਚ ਹੈ, ਉਹ ਦੋ ਪਿੰਕ ਹੈ, ਦੋ ਗ੍ਰੀਨ ਹੈ, ਇੱਧਰ ਹੈਗੇ ਆ ਦੋ ਗ੍ਰੀਨ, ਫਿਰ ਡਾਰਕ, ਹਾਂ, ਦੋ ਡਾਰਕ ਗ੍ਰੀਨ ਹੈ ਤੇ ਦੋ ਜਾਮਨੀ ਹੈ।
मुझे इनकी पैकिंग अच्छी लग रही है, ये कम अच्छे लग रहे हैं। वाओ।
ਹਾਂ, ਇਹਨਾਂ ਨੂੰ ਨਾ ਹੁਣੀ ਮੈਂ ਆਪਣੀ ਅਲਮਾਰੀ ਦੇ ਉੱਪਰ ਨਾ ਸਾਈਡ ਤੇ ਰੱਖ ਦਿੰਦੀ ਹਾਂ ਤਾਂ ਕਿ ਕੋਈ ਉਹ ਨਾ ਹੋਵੇ। ਇਹ 11 ਦੀਵੇ ਭੇਜਣੇ ਇੱਕ ਭੈਣ ਨੂੰ ਤੇ 100 ਦੀਵਾ ਏਦੋਂ ਛੋਟਾ ਲਿਆ ਸਿੰਪਲ ਵਾਲਾ।
इसके ऊपर इसका प्राइस लिखा हुआ है 6,98,090 रुपये।
ਨਹੀਂ ਜੀ, ਇਹ ਆਪਾਂ ਨੂੰ ਨਾ 100 ਰੁਪਏ ਦਾ ਪੈਕਟ ਪਿਆ, ਠੀਕ ਹੈ ਨਾ, ਚਾਰ ਦੀਵਿਆਂ ਦਾ, ਕਿਉਂਕਿ ਇਹਦੀ ਡੈਕੋਰੇਸ਼ਨ।
नहीं मम्मी, 6 लाख लिखा हुआ है यार, आप क्या कर रहे हो?
ਚਲੋ ਆਪਾਂ ਉਹਨਾਂ ਤੋਂ 6 ਲੱਖ ਰੁਪਏ ਲਵਾਂਗੇ ਜਿਨ੍ਹਾਂ ਨੂੰ ਭੇਜਣਾ।
ऐसे मत करो मम्मी, इतना भी।
ਹੱਸਦੀ ਆ ਪੁੱਤ, ਪਰਮਾਤਮਾ ਨੂੰ ਜਾਨ ਦੇਣੀ ਹੈ।
वो आंटी तो इतनी अच्छी है।
ਆਪਾਂ ਨਾ ਕਿਸੇ ਦਾ ਹੱਕ ਖਾਓ ਤੇ ਨਾ ਆਪਣਾ ਹੱਕ ਦਿਓ, ਪਰ ਇਹ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਆ, ਨੇਕ ਕਮਾਈ ਕਰਕੇ ਖਾਓ, ਹੱਕ ਦਾ ਖਾਓ, ਕਿਰਤ ਕਰਕੇ ਖਾਓ, ਵੰਡ ਕੇ ਖਾਓ।
और ये कलर्स मेरे लिए भी सेम लेके आना।
ਹਾਂ, ਮੈਂ ਲਿਆਉਂਗੀ।
हाँ।
ਤੇ ਇੱਕ ਮੈਂ ਚੀਜ਼ ਹੋਰ ਦਿਖਾਨੀ ਆ। ਮੈਂ ਨਾ ਸੂਟ ਸਟਿਚ ਕਰਵਾਇਆ, ਅਗਲੇ ਹੋਰ ਮੇਰੇ ਤੋਂ ਰਿਹਾ ਨਹੀਂ ਜਾ ਰਿਹਾ ਹੈਗਾ। ਕਹਿੰਦੇ ਬਿੱਲੀ ਦੇ ਸਰਾਣੇ ਕਦੇ ਦਹੀਂ ਨਹੀਂ ਜੰਮਦੀ ਹੁੰਦੀ। ਇਹ ਸੂਟ ਨਾ ਪੂਰੇ 4 ਮਹੀਨਿਆਂ ਬਾਅਦ ਲਿਆਂਦਾ ਚੱਕ ਕੇ। ਉਹ ਮੇਰਾ ਟੇਲਰ ਵਿਚਾਰਾ ਅੱਕ ਗਿਆ, ਮੈਡਮ ਜੀ ਸੂਟ ਲੈ ਜਾਓ, ਮੈਡਮ ਜੀ ਸੂਟ ਲੈ ਜਾਓ, ਤੁਹਾਡੇ ਸਿੱਤੇ ਪਏ ਆ ਨਾ।
मम्मी, जब का वो समोसा सा खाया, मेरे गले में कुछ कुछ हो रहा है।
ਉਹ ਕਈ ਵਾਰੀ ਬਸ ਉਈਆਂ ਹੋ ਜਾਂਦਾ ਪੁੱਤ। ਤੇ ਮੈਂ ਨਾ ਹੁਣ ਥੋੜੀ ਜਿਹੀ ਮੋਟੀ ਹੁੰਦੀ ਜਾ ਰਹੀ ਹਾਂ। ਇਹ ਮੈਨੂੰ ਹਿੱਪ ਫੇਰ ਥੋੜੀ ਜਿਹੀ ਟਾਈਟ ਰਹਿ ਗਈ ਹੈ, ਪਰ ਉਹਨੇ ਵਿੱਚ ਸਿਲਾਈ ਲਾਈ ਆ ਵਿਚਾਰੇ ਨੇ, ਫਿਰ ਮੈਂ ਕਿਹਾ ਚਲ ਮੈਂ ਖੋਲ ਲੂੰਗੀ।
आपने ये बीच में वो करा के ना।
ਹਾਂ, ਗਲਾ ਨਾ ਇੱਕ ਨਾ ਆਪਣੇ USA ਤੋਂ ਭੈਣ ਹੈ, ਚਲੋ ਦੀਦੀ ਨਾ ਸਮਝ ਆਣਗੇ, ਵੀਡੀਓ ਦੇਖਣਗੇ। ਦੀਦੀ ਨਾ ਸਿਰਫ 2-2.5 ਇੰਚ ਦਾ ਗਲਾ ਕਰਵਾਉਂਦੇ ਆ ਪਿੱਛੇ ਤੇ ਮੈਨੂੰ ਉਹਨਾਂ ਦਾ ਆਹ ਰੁਤਬਾ ਜਿਹਾ ਬੜਾ ਪਿਆਰਾ ਲੱਗਦਾ ਹੈ। ਜਦੋਂ ਦੀਦੀ ਸੂਟ ਸਟਿਚ ਕਰਾਉਂਦੇ ਨੇ, ਬੜੇ ਪਿਆਰ ਦੇ ਵਿੱਚ ਸਾਨੂੰ ਦੱਸਦੇ ਆ।
मम्मी।
ਉਹ ਚਲਾ ਜਾਏਗਾ ਬੇਟੇ, ਕੋਈ ਨਹੀਂ। ਤੇ ਕਹਿਣਗੇ ਐਵੇਂ ਜਿਹਦਾ ਕਰ ਦੋ ਸੂਟ ਸਟਿਚ, ਐਵੇਂ ਕਰਵਾਇਓ, ਐਦਾਂ ਨਹੀਂ, ਸਿਰਫ ਬਿਲਕੁਲ ਲਾਈਟ ਲਾਈਟ ਜੇ, ਸੋਬਰ ਸੋਬਰ ਜੇ ਕਲਰ ਲੈਂਦੇ ਨੇ ਦੀਦੀ, ਬਹੁਤ ਪਿਆਰੇ ਪਿਆਰੇ ਜੇ, ਤੇ ਐਦਾਂ ਭੇਜਦੇ ਆ। ਫਿਰ ਨਾ ਫਿਰ ਸਾਨੂੰ ਦੱਸਦੇ ਆ, ਫਿਰ ਆਪਾਂ ਐਦਾਂ ਹੀ ਨਾ ਹੁਣ ਉਹਨਾਂ ਦੇ ਸੂਟ ਨਾ ਵਰਕ ਵਾਸਤੇ ਗਏ ਹੋਏ ਆ, ਸਗੋਂ Sanjna ਉਹਨਾਂ ਨੂੰ ਨਾਪ ਵਾਸਤੇ ਕਹਿਣਾ।
और वो कह रहे थे मुझे जब टाइम लगेगा।
4:30 ਆ ਗਏ।
हाँ।
ਆਪਣੀ ਵਾਰ।
गाइस, यहाँ पे मैटर हो गया है।
ਤੇ ਦੇਖੋ ਜੀ, ਕਿੰਨੀ ਸੋਹਣੀ ਪਿਆਰੀ ਲੈਸ ਲਗਵਾਈ ਹੈ। ਲੈਸ ਮੈਂ ਆਪਣੀ ਹੀ ਦੇ ਕੇ ਆਈ ਸੀਗੀ ਤੇ
मम्मी, आगे भी कर लो थोड़ा सा पेड़ इधर आ जाओ। ये थोड़ा सा पेड़ दो।
ਨਹੀਂ ਸਟਿਚ ਕੀਤੇ ਆ ਮੈਨੂੰ ਤਾਂ।
ये ना जो सी हिंदी एक्ट्रेस है उनको हम देखते हैं ना, उनके लगी होती हैं ऐसी लेसें दो बीच में ऊपर।
ਸੂਟ ਨਾਲੇ ਮੈਂ ਨਾ ਹੁਣ ਉਹ ਕਹਿੰਦੇ ਸਾਡੇ ਵੀ ਮਾਸਟਰ ਜੀ ਨੇ ਮੈਨੂੰ ਬੁਲਾਇਆ। ਮਾਸਟਰ ਜੀ ਕਹਿੰਦੇ ਨਾ ਇੰਨਾ ਜ਼ਿਆਦਾ ਲਹਿੰਗਾ ਸਟਿਚ ਹੋ ਰਿਹਾ ਸ਼ਾਪ ਦੇ ਉੱਪਰ, ਤੁਸੀਂ ਆ ਕੇ ਇੱਕ ਨਾ ਵੀਡੀਓ ਬਣਾਇਓ, ਤੇ ਆਪਾਂ ਵੀਡੀਓ ਬਣਾਵਾਂਗੇ। ਮੇਰਾ ਜਿੰਨਾ ਵੀ ਸੂਟ ਸਟਿਚ ਹੁੰਦਾ ਨਾ ਸਾਰਾ ਮੇਰੇ ਇਹੀ ਮਾਸਟਰ ਤੋਂ ਸੂਟ ਸਟਿਚ ਹੁੰਦਾ ਹੈ। ਜਿੱਦਾਂ ਦਾ ਬੰਦਾ ਹੁੰਦਾ ਨਾ ਮਾਸਟਰ ਜੀ ਉਦਾਂ ਦੀ ਵਜ੍ਹਾ ਕਤਾ ਬਣਾਉਂਦੇ ਆ, ਮੈਨੂੰ ਬੋਲਣ ਦੀ ਜ਼ਰੂਰਤ ਨਹੀਂ ਪੈਂਦੀ। ਅੱਜ ਤੱਕ ਵੀ ਕਦੇ ਮੈਂ ਮਾਸਟਰ ਜੀ ਨੂੰ ਐਦਾਂ ਨਹੀਂ ਕਿਹਾ ਹੈਗਾ ਕਿ ਤੁਸੀਂ ਮੇਰਾ ਆਹ ਸੂਟ ਕਿੱਦਾਂ ਬਣਾਤਾ, ਕਿੱਦਾਂ ਬਣਾਤਾ। ਮੈਂ ਹੁਣ ਕਿਹਾ ਸੀ ਕਿ ਥੋੜਾ ਜਿਹਾ ਨਾ ਪਾਕਿਸਤਾਨੀ ਸਟਾਈਲ ਜਿਹਾ ਬਣਾ ਦਿਓ, ਲੂਜ਼ ਲੂਜ਼। ਮੈਂ ਫਿਟਿੰਗ ਵਾਲਾ ਕੱਪੜਾ ਨਹੀਂ ਪਾ ਸਕਦੀ।
मम्मी, मुझे ना एक ब्लैक लहंगा दिलवा दो, बर्थडे करी दिवाली से पहले।
ਬਲੈਕ ਨਹੀਂ ਪੁੱਤ ਪਾਏ ਕਰਦੇ ਦੀਵਾਲੀ ਪੇ ਨਾ, ਬਲੈਕ ਕੱਪੜਾ ਬਹੁਤ ਘੱਟ ਪਾਉਂਦਾ।
पर्पल।
ਰੈੱਡ, ਗ੍ਰੀਨ ਇਹ ਵਾਲਾ ਚੱਲਦਾ ਹੈ, ਇਹ ਲਾਈਟ।
हरा तो नहीं।
ਹਾਂ, ਤੇ ਬਾਕੀ ਲੋ ਜੀ, ਸੋਹਣੇ ਸੋਹਣੇ ਸੂਟ ਤੁਹਾਡੇ ਨਾਲ ਸ਼ੇਅਰ ਕਰਤੇ। ਬਹੁਤ ਸਾਰੇ ਭੈਣਾਂ ਦੀ ਨਾ ਹੱਥ ਬੰਨ ਕੇ ਹੈ, ਇੰਨੇ ਜਾਣੇ ਸਮਾਨ ਦੀ ਰਿਕੁਐਸਟ ਆਈ ਵਾ। ਕੱਲ ਨੂੰ ਜਿੰਨੀਆਂ ਵੀ ਸ਼ਿਕਾਇਤਾਂ ਸਾਰਿਆਂ ਭੈਣਾਂ ਦੀ ਦੂਰ ਕਰ ਦੇਂਗੇ। ਦੇਖੋ ਵਿਚਾਰੀਆਂ ਨੇ, ਇਹਨਾਂ ਨੇ ਵੀ ਪੈਸਾ ਦੇਣਾ, ਮੇਰੇ ਤੋਂ ਕਿਹੜਾ ਫ੍ਰੀ ਲੈਣਾ, ਤੇ ਨਾ ਹੀ ਆਪਾਂ ਨੇ ਕਿਸੇ ਨੂੰ ਫ੍ਰੀ ਭੇਜਣਾ, ਹਨਾ। ਦੇਖੋ ਮੈਂ ਵੀ ਤੁਹਾਡੇ ਵਰਗੀ ਆ, ਇੰਨੀ ਮਿਹਨਤ ਕਰਦੀ ਆ ਤੇ ਪੂਰੀ ਸੂਰੀਆਂ। ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੀ ਆ, ਆਈ ਚਲਾਈ ਇੰਨੀ ਹੋਈ ਪਈ ਹੈ, ਇੱਕ ਪਾਸੇ ਤੇ ਪੈਸਾ ਆਉਂਦਾ, ਦੂਜੇ ਦਾ ਪਾਰਸਲ ਤਿਆਰ ਕਰ ਦਿੰਦੇ, ਤੇ ਜਿਹੜੀ ਉਹਦੇ ਵਿੱਚੋਂ ਹੁੰਦੀ ਹੈ 200-250 ਰੁਪਏ ਦੀ ਬਚਤ, ਉਹ ਮੇਰੀ ਘਰ ਦੀਆਂ ਖੱਡਾਂ ਦੇ ਵਿੱਚ ਜਦੀ ਵੜ ਜਾਂਦੀ ਹੈ।
और कल पहला फेस्टिवल है, नवरात्रि शुरू है।
ਹਾਂਜੀ, ਚਲੋ ਜੀ, ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਇਹ ਜਿਹੜੇ ਆਹ ਸੂਟ ਹੈ ਨਾ, ਇਹਦੇ ਆਪਾਂ ਲਾਵਾਂਗੇ ਕਲਰ, ਠੀਕ ਹੈ, ਸੋਹਣੇ ਸੋਹਣੇ। ਕਿਸੇ ਨੇ ਵੀ ਮੰਗਵਾਉਣੇ ਹੋਏ, ਬਹੁਤ ਸੋਹਣੀ ਵੈਵਿੰਗ ਜੀ ਉਹ ਹੈ, ਜਿਵੇਂ ਕਿ ਆਪਣਾ ਬਨਾਰਸੀ ਹੈ, ਬਹੁਤ ਸੋਹਣੀ।
गाइस, मिलते हैं नेक्स्ट व्लॉग में। अगर आप न्यू हो तो सब्सक्राइब कर देना, लाइक कर देना, कमेंट कर देना।
ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਆਪਣੇ ਸਟੇਟਸ ਦੇ ਉੱਪਰ ਨਾ, ਸਟੇਟਸ ਸਾਡਾ ਜ਼ਰੂਰ ਲਗਾਇਆ ਕਰੋ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਬਿਲਕੁਲ ਸਿੰਪਲ ਸਾਦੇ ਜਿਹੇ ਤਾਂ ਬੈਠੇ ਹੁੰਦੇ ਹਾਂ, ਅਸੀਂ ਕਿਹੜਾ ਕੋਈ ਓਵਰ ਜ਼ਿਆਦਾ ਐਕਟਿੰਗ ਕਰਦੇ ਹਾਂ, ਜਿੱਦਾਂ ਦੇ ਹੈਗੇ ਆ ਜੀ ਅੰਦਰ ਉਦਾਂ ਦੇ ਬਾਹਰ ਆ। ਤੇ ਬਾਕੀ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕਰਿਆ ਉਹ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਭਰ ਦਿਓ, ਕਾਫੀ ਸਾਰੇ ਸੋਹਣੇ ਸੋਹਣੇ ਕਰ ਦਿਓ, ਐਨ ਸੋਹਣੇ ਸੋਹਣੇ ਪੋਜ਼ਿਟਿਵ ਕਮੈਂਟ। ਚਲੋ ਜੀ, ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।